ਗਾਇਜ਼, ਸਾਡਾ ਮੁੱਕ ਗਿਆ ਤੇਲ ਤੇ ਫੋਨ ਚੈੱਕ ਕਰਨ ਲੱਗਿਆ ਮੁੰਡੇ ਦਾ। ਆਉਂਦੇ ਦਾ 100 ਮੇਰੇ ਖਿਆਲ ਨਾਲ 12 13 ਸਾਲਾਂ ਦੀ ਹੋ ਗਈ।
अभी उंगली भी काटूंगा, ऐसे अभी चेप भी काटूंगा।
ਆ ਵੇਖੋ ਜੀ, ਅਸੀਂ ਪਹੁੰਚ ਗਏ ਸਿੰਮੀ ਘਰ ਤੇ ਆ ਸਿੰਮੀ ਦਾ ਭਰਾ ਤੇ ਆ ਸਿੰਮੀ ਤੇ ਅਸੀਂ ਇਹਨਾਂ ਤੋਂ।
ਓਏ ਉਂਗਲੀ ਬਣੀ
ਓ ਮਾਈ ਗੋਡ, ਕੋਈ ਗੱਲ ਨਹੀਂ, ਚੱਲੂ ਇਦਾਂ ਹੀ। ਹੋਰ ਫਿਰ ਕਿੱਦਾਂ, ਠੀਕ ਆ? ਲਿਆ ਦੇ ਪੇਪਰ, ਛੇਤੀ ਕਰ।
ਬੈਕ।
ਓ ਗਾਇਜ਼, ਜੇ ਬੰਦਾ ਤੁਸੀਂ ਦੇਖ ਸਕਦੇ ਜੇ, ਬਹੁਤ ਮਸ਼ਹੂਰ ਆ ਜੀ। ਕਿਹਦੇ ਤੇ ਕਾਹਦੇ ਮਸ਼ਹੂਰ ਆ? ਘਰੇ ਹੈਗੀਆਂ ਕਿ ਨਹੀਂ ਹੈਗੀਆਂ, ਉਹ ਗੱਲ ਦੇਖ ਲਓ। ਗਾਇਜ਼, ਸਾਡਾ ਬੰਦਾ ਕੰਮ ਕਾਰ ਦੇਖ ਲਓ ਕਿੰਨੇ ਕਰਦਾ ਹੈ।
ਆਈ ਆਪਾਂ ਆਖਿਆ ਕਿ
ਇੱਕ ਕਚਹਿਰੀ ਦੇ ਵਿੱਚ ਲੱਗਾ, ਤੁਸੀਂ ਮਿਲ ਗਿਲ ਸਕਦੇ ਜੇ ਇਹਨਾਂ ਨੂੰ।
ਆਪਾਂ ਆਖਿਆ ਕਿ ਸੁਧਰ ਗਿਆ ਹੋਣਾ ਤੇ ਫੇਰ ਉਹੀ ਉਹੀ ਕਰਤੂਤਾਂ ਰਹੀਆਂ। ਹੂੰ।
ਮੈਂ ਇੱਧਰਲੇ ਰਸਤੇ ਨੂੰ ਦੂਜੇ ਰਾਹ ਨੂੰ ਹੁਣ ਜਾਣ ਲੱਗਿਆ, ਇੱਧਰ ਦੀ ਆਇਆ ਤੇ ਇੱਧਰ ਵੀ ਅਜੇ ਵੀ ਮੇਲੇ ਦੀਆਂ ਦੁਕਾਨਾਂ ਦੁਕਾਨਾਂ ਹੀ ਲੱਗੀਆਂ। ਮੈਂ ਤਾਂ ਉੱਦਾਂ ਗਲਤੀ ਰਾਹ ਗਿਆ ਹਾਂ ਮੈਂ ਤੇ, ਪਰ ਉਹ ਕੁਦਰਤ ਚੰਗਾ ਹੀ ਕਰਦੀ ਜੋ ਵੀ ਕਰਦੀ ਆ। ਦਿਮਾਗ ਹੀ ਇੱਧਰ ਨੂੰ ਚੱਲ ਪਿਆ। ਉਹ ਪਹਿਲਾਂ ਦੂਜੇ ਰਾਹ ਹੀ ਆਇਆ ਹਾਂ, ਹੁਣ ਇੱਧਰਲੇ ਰਾਹ ਨੂੰ ਆ ਗਿਆ ਤੇ ਹੁਣ ਇੱਧਰ ਨੂੰ ਆਉਂਦਾ ਦੇਖਿਆ ਮੇਲਾ ਲੱਗਾ ਪਿਆ ਹੈ। ਦੋਸਤੋ, ਮੈਂ ਕਰਦਾ ਪਿਆ ਹਾਂ ਵੀਡੀਓ ਅਪਲੋਡ। ਉਹਦੇ ਵਿੱਚ ਦੋ ਆ ਗਏ ਆਪਣੇ ਕਾਪੀਰਾਈਟ। ਇੱਕ ਤਾਂ ਮੈਂ Song ਹੀ ਮਤਲਬ ਰਿਪਲੇਸ ਕਰ ਦਿੱਤਾ ਤੇ ਇੱਕ ਮਤਲਬ ਕਿ ਵੀਡੀਓ ਦੇ ਪਿੱਛੇ ਹੀ ਮਤਲਬ ਕਿ Song ਲੱਗੇ ਸੀਗੇ। ਤੁਸੀਂ ਦੇਖ ਸਕਦੇ ਆਹ ਵਾਲੀ ਵੀਡੀਓ, ਬੱਸ ਵਾਲੇ ਨਾਲ ਝੜਪ। ਤੇ ਹੁਣ ਫਿਰ ਮੈਂ ਕੀ ਕੀਤਾ ਕਿ ਮੈਂ ਇਹਨੂੰ ਰਿਪਲੇਸ ਹੀ ਕਰ ਦਿੱਤਾ, ਮਤਲਬ ਕਿ ਟ੍ਰਿਮ ਹੀ ਕਰ ਦਿੱਤਾ। ਉਹਨਾਂ ਸ਼ੋਰਟ ਸੀਗਾ, ਯਾਨੀ 4 ਮਿੰਟ ਤੋਂ ਲੈ ਕੇ 11 ਸੈਕਿੰਡ ਤੇ 34 ਕੁ ਸਕਿੰਟ ਤੱਕ ਹੈਗਾ ਸੀਗਾ। ਫਿਰ ਉਹ ਮੈਂ ਆਪਣਾ ਟ੍ਰਿਮ ਹੀ ਕਰ ਦਿੱਤਾ। ਸੋ thank you ਜੀ। ਜਿਨ੍ਹਾਂ ਨੇ ਨਹੀਂ ਇਹ ਮੇਰੀ ਵੀਡੀਓ ਵੇਖੀ, ਬੱਸ ਵਾਲੇ ਨਾਲ ਝੜਪ, ਤੇ ਉਹ ਜਾ ਕੇ ਵੇਖ ਸਕਦਾ ਹੈ, ਠੀਕ ਆ। ਤੁਹਾਨੂੰ ਕਹਾਣੀ ਵੀ ਦੱਸ ਦਿੱਤੀ ਹੈ। ਉੱਦਾਂ ਲੇਟ ਨਹੀਂ ਹੋਣੀ, ਐਤਵਾਰ ਦੀ ਹੀ ਬਣੀ। ਤੇ ਆਓ ਆਪਾਂ ਕੰਟੀਨਿਊ ਕਰਦੇ ਹਾਂ ਆਪਣਾ vlog. ਗਾਇਜ਼, ਅਸੀਂ ਜਾਂਦੇ ਪਏ ਹਾਂ ਸਰਵਣ ਵੱਲ ਨੂੰ। ਸਰਵਣ ਗਿਆ ਪੱਠੇ ਵੱਢਣ। ਤੇ ਆਹ ਦੇਖੋ ਸਾਡੇ ਪਿੰਡ ਦੀ ਵੱਡੀ ਕੋਠੀ। ਤੁਸੀਂ ਇੱਕ ਮੇਰੀ ਜਾ ਕੇ ਰੀਲ ਦੇਖਿਓ, ਸਾਡੇ ਪਿੰਡ ਸੁਨੰਦਾ ਸ਼ਰਮਾ ਆਈ ਮੇਰੇ, ਉਹਦੇ ਤੁਹਾਨੂੰ ਕੋਠੀ ਵੀ ਦਿਖੂਗੀ। ਤੇ ਇਹਨਾਂ ਦੀ ਗੁੜੀਆ ਦੇ ਨਾਲ ਮਤਲਬ ਪੜ੍ਹਦੀ ਰਹੀ ਆ ਤੇ ਉਹ ਮਿਲਣ ਗਿਲਣ ਆਈ ਸੀਗੀ। ਬਾਕੀ ਤੁਸੀਂ ਮੇਰੀ ਉਹ ਰੀਲ ਵੇਖੋਗੇ, ਮਤਲਬ ਸ਼ੋਰਟ ਸ਼ੋਰਟ ਵੇਖੋ, ਫਿਰ ਤੁਹਾਨੂੰ ਪਤਾ ਲੱਗ ਪਿੰਡਾਂ ਦੇ ਹਾਲ। ਹੁਣ ਤਾਂ ਵੈਸੇ ਪਿੰਡਾਂ ਨੇ ਤਰੱਕੀ ਬੜੀ ਕਰ ਲਈ ਏ। ਉਹ ਟੈਂਕੀ ਨਾ ਸਾਹਮਣੇ ਜਿਹੜੀ, ਤੇ ਉਹਦਾ ਪਾਣੀ ਨਿਕਲਦਾ ਏ, ਪੈਪ ਹੋ ਗਿਆ ਨਾ ਲੀਕ, ਤਾਂ ਕਰਕੇ। ਆਓ ਆਪਾਂ ਮਿਲਦੇ ਹਾਂ ਸਰਵਣ ਨੂੰ ਜਾ ਕੇ। ਸਰਵਣ ਵੱਢਣ ਦੇ ਪੱਠੇ। ਉਹ ਜਾ ਭਰਾਵਾ, ਬੰਨ ਲਾ ਇਹਨੂੰ, ਐਵੇਂ ਪੈ ਪੂ ਜਾਊਗੀ ਇਹਨੂੰ। ਆ ਜੀ ਸਾਡੇ ਪਿੰਡ ਦੀ ਪਾਰਕ, ਇਹ ਬੰਨੀ ਪਾਰਕ। ਤੇ ਆਹ ਸਰਵਣ ਕਰਨ ਦਾ ਸਫਾਈ, ਨਾਲੇ ਵੱਢਣ ਦਾ ਪੱਠੇ ਗਾਂ ਵਾਲੀ। ਇਧਰ ਵੇਖ ਕਾਲੂ। ਓ ਮਾਈ ਗॉड, ਕਿੰਨਾ ਕਾਲਾ ਦਿਖ ਰਹਾ ਹੈ ਤੂੰ। ਬੜੀ ਸੁਹਾਣੀ ਹੋਈ ਸ਼ਾਮ ਹੋਇਆ, ਉਹ ਤੇ ਕਿੰਨਾ ਵਧੀਆ ਸੂਰਜ ਵੀ ਕਿੰਨਾ ਵਧੀਆ ਆਉਂਦਾ।
ਸਾਰੇ ਵੱਢਣੇ ਆ? ਮੈਂ ਕਿਹਾ ਸ਼ਾਇਦ ਸਾਰੇ ਵੱਢਣੇ ਆ। ਤੁਹਾਡੇ ਪਿੰਡ ਦੇ ਲਗਭਗ ਜਿਨ੍ਹਾਂ ਦੇ ਕੋਲ ਪੱਠੇ ਨਹੀਂ ਨਾ ਹੈਗੇ, ਉਹ ਲੋਕ ਇੱਥੋਂ ਮਤਲਬ ਵੱਢ ਕੇ ਛੱਡਦੇ ਆ ਘਾਹ ਘੂਹ। ਨਾਲੇ ਸਫਾਈ ਦੀ ਸਫਾਈ ਹੋਈ ਜਾਣੀ ਆ ਤੇ ਨਾਲੇ ਖਲਾਰਾ ਮੁੱਕ ਜਾਣਾ ਇੱਥੋਂ ਤੇ ਸਾਫ਼ ਹੋ ਜੂਗੀ, ਬਹਿਣ ਬੂਹਣ ਨੂੰ ਬਣ ਜੂ ਥਾਂ। ਤੇ ਬਾਕੀ ਪਾਰਕ ਇੰਨੀ ਕੁ ਰਹਿ ਗਈ ਆ, ਚਾਰ ਦੀਵਾਰੀ ਜਿਹੀ ਕੀਤੀ, ਉਹ ਵੀ ਇੱਟਾਂ ਹਿਲਦੀਆਂ ਵਾ ਤੇ ਇੱਟਾਂ ਉੱਟਾਂ ਜਿਹੀਆਂ ਹਿਲਦੀਆਂ ਵਾ। ਸਾਡੀ ਸਰਕਾਰ ਬੜੀ ਚੰਗੀ ਆਈ ਨਾ। ਬਾਕੀ ਚਲੋ ਅਸੀਂ ਪੱਠੇ ਲੈ ਕੇ ਚੱਲਦੇ। ਦਾਤਰੀ ਰੱਖ ਲਈ, ਕੱਲ ਵੀ ਰਹਿ ਗਈ ਇੱਥੇ। ਸਰਵਣ ਹੁਣ ਚੁੱਕੂ ਕੱਲਾ ਹੀ ਪੱਠੇ।
ਦਾਤਰੀ ਦਾ ਧਿਆਨ ਰੱਖੀ।
ਚੱਲ ਠੀਕ ਹੈ, ਭਾਰੇ ਆ।
ਨਹੀਂ, ਉਹ ਵਿੱਚ ਹੈਗੇ।
ਚਲੋ ਗਾਇਸ, ਚੱਲੀਏ ਆਪਾਂ ਪੱਠੇ ਲੈ। ਆਹ ਦੇਖੋ ਜੀ, ਸੱਪ ਨਾਲ ਨਾਲ ਜਾਂਦੇ ਜੀ। ਮੁੜ ਗਿਆ ਪਿੱਛੇ ਥੋੜਾ। ਓਏ ਕੰਧ ਦੇ ਨਾਲ ਨਾਲ ਜਾਂਦਾ, ਫਿਰ ਪਤਾ ਲੱਗਦਾ, ਉਦਾਂ ਨਹੀਂ ਪਤਾ ਲੱਗਦਾ। ਇਹ ਨਹੀਂ ਵਿਆਹ ਕਰਨਾ, ਅੱਜ ਤੋਂ ਨਹੀਂ ਵਿਆਹ ਕਰਨਾ ਇੱਥੇ। ਸੱਪ ਵਾ, डर लगता है हमको। ये देखो हमारे ਪਿੰਡ ਦੀਆਂ ਰੂੜੀਆਂ और ये है हमारे ਪਿੰਡ ਕੇ खेत हैं हरे भरे और ये हमारा ਪਿੰਡ ਹੈ।
ਹਰੇ ਭਰੇ।
ਆਹੀ ਪੱਠੇ ਲੈ ਕੇ ਆਉਂਦੇ ਆ। 100 ਮੇਰੇ ਖਿਆਲ ਨਾਲ 12-13 ਸਾਲਾਂ ਦੀ ਹੋ ਗਈ ਬੀਬੀ। ਆ ਇੱਥੇ ਬੰਨਣੀ ਆ ਭਾਜੀ ਗਾਈ। ਆਪਾਂ ਸਰਕਾਰੀ ਗਲੀ ਮੰਨ ਲਈ ਹੁਣ। ਓਹੋ ਸੱਚ, ਗਾਈ ਲਿਆਉਣੀ ਤਾਂ ਭੁੱਲ ਹੀ ਗਏ ਸਰਵਣਾ। ਚੱਲ ਚੱਲੀਏ ਲੈਣ। ਗਾਈਸ, ਆ ਹੈ ਸਰਵਣ ਕੀ ਗਾਈ। ਤੇ ਸਰਵਣ, ਇਹਨਾਂ ਸਾਰੀ ਦਿਹਾੜੀ ਪੱਠੇ ਹੀ ਖਾਣੇ ਹੁੰਦੇ ਕਿ ਜਾਂ ਕੋਈ ਹੋਰ ਵੀ ਕੰਮ ਕਰ ਇਹਨਾਂ ਦੇ?
ਨਹੀਂ, ਪੱਠੇ ਖਾ ਕੇ ਰੈਸਟ ਕਰਦੀਆਂ ਵਾ।
ਰੈਸਟ ਕਰਦੀਆਂ?
ਰੈਸਟ ਕਰਕੇ ਫਿਰ ਪਾਣੀ ਪੀਂਦੀਆਂ ਵਾ, ਪਾਣੀ ਪੀ ਕੇ ਫਿਰ ਪੱਠੇ ਖਾਂਦੀਆਂ ਵਾ।
ਤੇ ਇੱਥੇ ਪਾਣੀ ਕੌਣ ਪਿਆਉਣ ਆਉਂਦਾ? ਇੱਥੇ ਤੇ ਕੁਛ ਵੀ ਨਹੀਂ ਆ।
ਇੱਥੇ ਸ਼ਾਮੀ ਬੱਧੀ ਜਾਂਦੀ
ਤੇ ਕੋਈ ਕੰਮ ਕਾਰ ਨਹੀਂ ਕਰਦੀ, ਵਿਹਲੀ ਖਾਂਦੀ ਏ?
ਵਿਹਲੀ ਖਾਂਦੀ ਆ।
ਨਹੀਂ, ਫਿਰ ਤੁਸੀਂ ਨੁਕਸਾਨ ਆ ਤੁਹਾਡਾ ਤੇ। ਨਹੀਂ ਚੱਲ ਕੋਈ ਨਾ, ਗਾਂ ਦੁੱਧ ਤੇ ਦਊਗੀ ਬਾਅਦ 'ਚ ਤੁਹਾਨੂੰ।
ਦਊਗੀ, ਦਊਗੀ, ਦਊਗੀ।
ਹਾਂ, ਕੰਮ ਕਰੇ ਨਾ ਕਰੇ, ਕਮਾਈ ਵਾਧੂ ਆ।
ਇਹ ਵਾ ਸੇਵਾ ਦਾ ਮੇਵਾ।
ਸੇਵਾ ਦਾ ਮੇਵਾ। ਚਲੋ ਰੱਬ ਵਾਧੂ ਮੇਵਾ ਦੇਵੇ। आओ गाइस, हम लेके चलते हैं इसको घर में।
ਰੂਬੀ ਦੀ ਵੱਢਣੀ।
कैसे करेगा, कैसे करेगा?
तो कैसे?
हाँ।
फिर ऐसे अभी उंगली भी काटूंगा, ऐसे अभी चेप भी काटूंगा।
ये कहाँ से सीखा है आपने?
ये क्या?
नहीं, ਰੂਬੀ ਦੀ ਕੱਟਣੀ ਹੈ।
हाँ, रूबी।
किसकी किसकी काटोगे उंगली, किसकी काटोगे?
उंगली किसकी काटोगे?
रूबी भी की काटूंगा।
क्यों?
हाय, रूबी पूई दी।
अभी उसको बताऊंगा, मैंने वीडियो बना ली आपकी।
ये क्या पता भी नहीं।
आपकी वीडियो बना ली मैंने, उसको बता के आता हूँ। ਇਹ ਹੈ ਜੀ ਮੇਰਾ ਭਤੀਜਾ ਗੁਰਬਖਸ਼ੀਸ਼ ਸਿੰਘ।
गुरबख्शीश सिंह।
ਫੋਨ ਚੈੱਕ ਕਰਨ ਲੱਗਿਆ ਮੁੰਡੇ ਦਾ। ਆਹ ਹਿੱਸੇ ਚੈੱਕ ਕਰਕੇ ਦੱਸਦੇ ਤੁਹਾਨੂੰ ਕਿੰਨਾ ਕੋਲ।
ਫੋਨ ਕਿਹਦਾ ਭਾਜੀ?
ਇਹ ਆਸ਼ੀ ਦਾ।
ਆਸ਼ੀ ਵੀਰ ਦਾ ਆਏ ਵੀਰਾ ਦਾ।
ਤੇ ਆਹੀ ਲੋਕ ਖੋਲਦੇ ਜਾਏ ਤਾਂ ਫਿਰ ਮੈਂ ਤੇਰੇ ਘਰ ਦੇ ਦੱਸੂਗਾ ਲੋਕ।
ਮੈਂ ਸਣੇ ਭਾਬੀ ਨੂੰ ਫੋਨ ਕਰਦਾ।
ਅਸੀਂ ਚੱਲੇ ਹਾਂ ਦੁੱਧ ਲੈਣ ਤੇ ਨਾਲੇ ਖਾ ਕੇ ਆਉਣੇ ਅਸੀਂ ਗੋਲ ਗੱਪੇ।
ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧਾਰੀਵਾਲ ਸੋਹੀਆਂ, ਗੋਲਗੱਪੇ ਖਾਣ ਭਾਈ ਗਏ ਸੀ ਪਾਸ। ਸਾਡੇ ਦੋ ਜਣੇ ਗਏ ਉਧਰ, ਹੁਣ ਆਉਂਦੇ ਤੇ ਫਿਰ ਖਾਂਦੇ ਹਾਂ ਗੋਲਗੱਪੇ। ਪਾਸ। ਲਓ ਵੀ ਦੋਸਤੋ, ਆ ਗਏ ਸਾਡੇ ਬੰਦੇ ਮੋਟਰਸਾਈਕਲ ਤੇ। ਉਹ ਲੈ ਭਾ ਵੀ ਆ ਗਏ। ਡਿਸਪੋਜ਼ਲ ਲੈ ਆ ਭਾ, ਆ ਗਿਆ ਡਿਸਪੋਜ਼ਲ ਲੈ ਕੇ। ਭਾ ਤੋਂ ਖਾਈਏ ਗੋਲਗੱਪੇ ਆਪਾਂ।
ਨਿਕਲ ਗਈ।
ਆਹ ਮੈਨੂੰ ਮਿਲੀ ਸਿੱਧੀ ਤੇ ਇਹਨਾਂ ਨੂੰ ਮਿਲੀ ਵਿੰਗੀ।
ਦੀ ਜਰਾ।
ਆਹ ਭਾ ਨੇ ਬਣਾ ਦੇ ਆਲੂ।
ਇਹ ਨਾ ਕਿ 10 ਦਿਨ ਵੱਧ ਖਵਾ ਦੇਣੇ ਨੇ।
ਖਵਾ ਵੀ ਦੇਣੇ ਉਹਨੇ, ਵੇਖ ਲਈ।
ਭਾ ਨੇ ਰੱਖਿਆ ਹੋਇਆ ਇੱਧਰ ਹੀ।
ਸੁੱਕੀ ਨਹੀਂ ਐਂਦਾ ਕਰੀਦਾ ਇਹਦਾ ਕੰਮ।
ਸਮਝਾ ਗੁੰਮਾ ਕਰੋ।
ਤੈਨੂੰ ਦਿੱਤਾ ਸੁੱਕਾ ਭਾ ਨੇ। ਚਲੋ ਜੀ, ਹੁਣ ਅਸੀਂ ਚੱਲੇ ਆਂ ਦਹੀਂ ਲੈਣ ਨੂੰ ਪਿੰਡਾਂ ਪਿੰਡੋਂ ਨੇ। ਗਾਇਜ਼, ਸਾਡਾ ਮੁੱਕ ਗਿਆ ਤੇਲ ਤੇ ਹੁਣ ਅਸੀਂ ਇੱਥੇ ਖਲੋਤੇ ਆ।
ਹੁਣ ਆਪਾਂ ਚੱਲੇ ਆ।
ਹੋ ਗਿਆ, ਹੋ ਗਿਆ, ਹੋ ਗਿਆ ਗਾਇਜ਼, ਸਟਾਰਟ ਹੋ ਗਿਆ ਹੁਣ। ਲੋ ਜਨਾਬ, ਅਸੀਂ ਆ ਗਏ ਦਹੀਂ ਲੈਣ ਪਿੰਡ ਭੱਟੀਵਾਲ।
ਬੰਦ ਕੀਤਾ ਹੈ।
ਤੇਲ ਇੱਥੋਂ ਥੱਲੇੋਂ ਕਿਤੇ ਬੰਦ ਕੀਤਾ ਸੀ ਇਹਨਾਂ ਨੇ, ਹੁਣ ਅਸੀਂ ਔਨ ਕੀਤਾ ਵਾ, ਫਿਰ ਚੱਲਿਆ ਵਾ। ਹੁਣ ਅਸੀਂ ਲੈ ਕੇ ਚੱਲੇ ਇਹਨੂੰ।
ਯਾਰ ਧੀ ਵੇ ਕਿੰਨੀ ਦਈ ਹੁਣ ਕਾਲੂ ਦਾ ਮੂੰਹ ਵੇ, ਕਾਲੂ ਦੇ ਮੂੰਹ ਤੇ ਮਾਰ। ਓਏ ਓਏ ਕਾਲੂ ਭਰਾਵਾ, ਉਹ ਕਾਲੂ ਦੂਜਾ ਕਾਲੂ।
ਕਾਲੂ ਦਾ ਮੂੰਹ ਤੇ ਪੂਰਾ। ਅੱਛਾ, ਉਧਰ ਵੀ ਹੈ ਕਾਲੂ। ਅੱਛਾ, ਆ ਹੀ ਕਾਲੂ। ਅਸੀਂ ਇਕੱਠਾ ਪੰਜਾਵਾਂ ਦਾ ਲੱਗੇ ਦਹੀਂ ਲੈਣ।
ਆਂਟੀ।
50 ਦਾ ਲੈ।
ਤੋੜ ਕੇ ਦੇ ਪੈਸੇ।
ਅੱਧਾ ਕਿਲੋ ਦੁੱਧ ਵੀ ਕਰ ਦਿਓ ਗਾਂ ਦਾ।
ਹੈਗੇ ਜੀ ਪੈਸੇ ਅੱਧਾ ਕਿਲੋ ਜੋਗੇ?
50 ਰੁਪਏ ਅੱਗੇ ਮੇਰੇ ਕੋਲ ਲੈ।
ਹੈਲੋ ਗਾਇਸ, 50 ਰੁਪਏ ਲਈ ਫਿਰਦੇ ਆ।
ਓਏ।
ਘਰੇ ਮੈਂ ਲੈ ਜਾਣਾ ਕਿ ਤੇ ਅੱਧਾ ਕਿਲੋ ਦੁੱਧ ਕਰ ਦੇ ਗਾਂ ਦਾ ਤੇ 20 ਰੁਪਏ ਦਹੀਂ ਦੇ ਦਿਓ।
ਆ ਗਿਆ ਜੀ ਦਹੀਂ। ਆ ਹਟ ਜੋ ਨਹੀਂ ਦਹੀਂ। ਲੋ ਗਾਇਸ, ਆਪਾਂ ਦੁੱਧ ਦਹੀਂ ਲੈ ਲਿਆ ਤੇ ਆਪਾਂ ਚੱਲੇ ਹੁਣ ਘਰ ਨੂੰ ਤੇ ਘਰੇ ਜਾ ਕੇ ਕਰਦੇ ਆ ਵਲੌਗ ਦੀ ਸਮਾਪਤੀ ਤੇ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe.